ਦਲਿਤ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ। ਦਲਿਤ ਵਿਰੋਧੀ ਮੁਰਦਾਬਾਦ, ਦਲਿਤ ਵਿਰੋਧੀ ਹਾਏ ਹਾਏ।
ਕਾਂਗਰਸ ਪਾਰਟੀ ਦੇ ਐਸਸੀ ਵਿੰਗ ਨੇ ਅੱਜ ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਤੇ ਦਿਹਾਤੀ ਸਾਡੇ ਸਰਦੂਲ ਸਿੰਘ ਤੇ ਸੁਨੀਲ ਕੁਮਾਰ ਜੀ, ਇਹਨਾਂ ਦੀ ਅਗਵਾਈ 'ਚ ਦਲਿਤ ਸਮਾਜ ਦੇ ਉਲਟ ਜੋ ਹਿੰਦੁਸਤਾਨ ਗਵਰਨਮੈਂਟ ਤੇ ਮੋਦੀ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਉਹਦੇ ਖਿਲਾਫ ਪੁਤਲਾ ਫੂਕਿਆ। ਗਵਈ ਸਾਹਿਬ ਤੇ ਜੁੱਤਾ ਸਿੱਟਣਾ ਤੇ ਏਡੀਜੀਪੀ ਜਿਹੜੇ ਪੂਰਨ ਕੁਮਾਰ ਆਈਪੀਐਸ ਹਰਿਆਣੇ ਦੇ ਹੈ, ਉਹ ਵੀ ਦਲਿਤ ਸੀ, ਉਹਨਾਂ ਦਾ ਆਤਮ ਹੱਤਿਆ ਕਰਨਾ ਤੇ ਉਹਨਾਂ ਦਾ ਸੁਸਾਈਡ ਨੋਟ ਵੀ ਲਿਖ ਕੇ ਜਾਣਾ, ਇਹ ਤੋਂ ਸਾਬਤ ਹੁੰਦਾ ਹੈ ਕਿ ਜਿਹੜੀਆਂ ਉੱਚੀਆਂ ਸੰਸਥਾਵਾਂ ਨੇ ਉੱਥੇ ਵੀ ਜਿਹੜੇ ਦਲਿਤ ਲੋਕ ਹੈ, ਚਾਹੇ ਅਫਸਰ ਨੇ, ਉਹ ਅੱਜ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ ਸੇਫ ਨਹੀਂ ਹੈਗੇ। ਕਾਂਗਰਸ ਪਾਰਟੀ ਉਹਨਾਂ ਦੇ ਹਿੱਤ 'ਚ, ਦਲਿਤਾਂ ਦੇ ਹਿੱਤ 'ਚ, ਗਰੀਬਾਂ ਦੇ ਹਿੱਤ 'ਚ, ਕੁਚਲਿਆਂ ਦੇ ਹਿੱਤ 'ਚ ਆਵਾਜ਼ ਉਠਾਉਂਦੀ ਰਹੂਗੀ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਉਹਨਾਂ ਦੀ ਰਹਿਨੁਮਾਈ ਕਰਨ ਵਾਸਤੇ ਤਤਪਰ ਰਹੂਗੀ ਤੇ ਸਾਡੇ ਕੰਮ ਕਰਦੇ।
ਅੱਜ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਪ੍ਰਦਰਸ਼ਨ ਇਹੀ ਕੀਤਾ, ਜਿਹੜੀ ਸਾਡੀ ਸਭ ਤੋਂ ਉੱਚੀ ਸੰਸਥਾਨ ਹੈ Chief Justice of India, Supreme Court of India, ਉਸ ਤੇ ਚੀਫ ਜਸਟਿਸ ਤੇ ਜੁੱਤਾ ਮਾਰਿਆ, ਇਹ ਬਹੁਤ ਮੰਦਭਾਗੀ ਗੱਲ ਹੈ। ਸਾਡਾ ਲੋਕਤੰਤਰ ਦੇ ਸੰਵਿਧਾਨ ਨੂੰ ਘਾਣ ਪਹੁੰਚਾਉਣ ਵਾਸਤੇ ਬੀਜੇਪੀ ਕੰਮ ਕਰ ਰਹੀ ਹੈ।
ਅਸੀਂ ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੱਲੋਂ ਮੋਦੀ ਸਰਕਾਰ ਦਾ ਤੇ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਹੈ। ਜਿਹੜਾ ਮੋਦੀ ਸਰਕਾਰ, ਬੀਜੇਪੀ ਦੀ ਸਰਕਾਰ ਵੱਲੋਂ ਦਲਿਤਾਂ ਦੇ ਖਿਲਾਫ ਅਤਿਆਚਾਰ ਕੀਤਾ ਜਾ ਰਿਹਾ ਹੈ, ਜਿਵੇਂ ਕਿ ਕੁਝ ਦਿਨ ਪਹਿਲਾਂ ਹੀ ਆਈਪੀਐਸ ਡੀਜੀਪੀ ਲੈਵਲ ਦੇ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਤੇ ਸਰਕਾਰ ਦੇ ਖਿਲਾਫ ਬਹੁਤ ਵੱਡਾ ਏਜੰਡਾ ਖੜਾ ਹੋਇਆ ਇਸ ਚੀਜ਼ ਦਾ। ਔਰ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ, ਉਹਨਾਂ ਨੂੰ ਵਿੱਚ ਲੋਕ ਅਦਾਲਤ ਦੇ ਵਿੱਚ ਉਹਨਾਂ ਦੇ ਉੱਤੇ ਛਿੱਤਰ ਮਾਰਿਆ ਗਿਆ। ਇਹ ਵੀ ਸਾਰੀ ਮੋਦੀ ਸਾਹਿਬ ਦੀ ਘਿਨਾਉਣੀ ਹਰਕਤ, ਬੀਜੇਪੀ ਦੀ ਘਿਨਾਉਣੀ ਹਰਕਤ ਆ। ਅਸੀਂ ਮੋਦੀ ਸਰਕਾਰ ਤੋਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਸ ਟਾਈਮ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ ਕਿ ਜਿਹੜੇ ਹਾਲਾਤ ਨੇ ਭਾਰਤ ਸਰਕਾਰ ਦੇ ਵਿੱਚ ਬਹੁਤ ਮਾੜੇ ਹੋ ਚੁੱਕੇ ਮੋਦੀ ਸਰਕਾਰ ਦੇ। ਰਾਹੁਲ ਗਾਂਧੀ ਨੇ ਆਪਣਾ ਜਿਹੜੇ ਵਿਚਾਰ ਲੋਕਾਂ ਦੇ ਸਾਹਮਣੇ ਲੈ ਕੇ ਆਂਦੇ ਵੋਟ ਚੋਰੀ ਦਾ, ਤੇ ਵੋਟ ਚੋਰੀ ਕਰਕੇ ਲੋਕਤੰਤਰ ਦਾ ਘਾਣ ਕਰਕੇ ਸਰਕਾਰ ਬੀਜੇਪੀ ਦੀ ਬਣੀ ਆ। ਇਸ ਕਰਕੇ ਅਸੀਂ ਇਹਨਾਂ ਦੇ ਜਿਹੜੇ ਕਾਲੇ ਚਿੱਠੇ ਨੇ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ ਤੇ ਅੱਜ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਤੇ ਇਹਨਾਂ ਨੂੰ ਸੁਚੇਤ ਕੀਤਾ ਕਿ ਤੁਸੀਂ ਥੋੜੇ ਦਿਨ ਦੇ ਮਹਿਮਾਨ ਹੋ, ਆਉਣ ਵਾਲੇ ਸਮੇਂ 'ਚ ਲੋਕ ਤੁਹਾਨੂੰ ਬੀਜੇਪੀ ਨੂੰ ਅਪਣਾਉਣਗੇ ਨਹੀਂ।